ਕਿਵੇਂ?
ਕੁਛ ਨੂੰ ਇਹ ਪਾ ਕੇ ਜਾਣੇ।
ਕੀ ਹੋ ਗਿਆ ਡੈਡੀ?
ਛੋਟਾ ਪਾ ਕੇ।
ਹੈ?
ਕੁਛ ਨਹੀਂ ਯਾਰ।
ਕੋਈ ਤਾਂ ਹੋਈ ਨਹੀਂ ਗੱਲ।
ਭੌਂਕਣ ਦੀ ਆਦਤ ਹੈਗੀ, ਭੌਂਕੀ ਜਾਂਦੀ ਆ।
ਆਹ ਕੀ ਕਹਿੰਦੀ ਸੀ ਬੀਬੀ? ਹੈਂ ਡੈਡੀ?
ਵਿਆਹ ਤੇ ਜਾਣਾ।
ਕੀ ਹੋ ਗਿਆ?
ਇੱਥੇ ਖੜਾ ਸੀਗਾ, ਮੈਂ ਕਿਹਾ ਇੱਥੇ ਖੜਾ ਸੀਗਾ।
ਮੈਂ ਪਾਣੀ ਭਰਨਾ ਗਈ, ਉੱਥੇ ਪਾਣੀ ਭਰਨਾ ਸੀ, ਮੈਂ ਖੜਾ ਸੀ, ਇੱਧਰ ਨਹੀਂ ਆਖਿਆ, ਤੂੰ ਘੰਟਾ ਬੋਲੀ ਗਈ ਹੈ। ਕੋਠੇ ਕੀ ਲੈਣ ਜਾਣਾ? ਮੈਂ ਕੋਠੇ ਕੁਝ ਬੋਲਦੀ ਹੈ, ਕਦੇ ਕੁਝ ਬੋਲਦੀ, ਕਦੇ ਜ਼ਬਾਨ ਵਾਲੀ ਖੁੱਲੀ ਹੈ।
ਮੈਂ ਤੈਨੂੰ ਆਈ ਕਿ ਠੰਡਾ ਕੋਠੇ ਤੇ।
ਕਿਵੇਂ?
ਮੰਡੀ ਕਦਮ ਨਾਲ ਬੁਲਾ ਰਹਾ ਗਿਆ।
ਕੀ ਹੋ ਗਿਆ?
ਇੱਥੇ ਖੜਾ ਸੀ, ਮੈਂ ਕਿਹਾ ਪਹਿਲਾਂ ਮੈਨੂੰ ਤੂੰ ਮੈਨੂੰ ਇਸ਼ਾਰਾ ਕੀਤਾ, ਮੇਰੇ ਭਾਂਡੇ ਚੁਕਾਏ ਆ। ਮੈਂ ਕਿਦੋਂ ਭਾਂਡੇ ਚੁਕਾਏ ਆ, ਮੈਂ ਕਿਹਾ।
ਫਿਰ ਤੂੰ ਟੋਕਦੀ ਵੀ ਬਾਹਲਾ ਬੀਬੀ। ਹਾਂ, ਜੋਈ ਕਿਵੇਂ ਸਿਰਹਾਣੇ ਬੈਠੀ ਆ? ਹਾਂਜੀ, ਕਿਵੇਂ ਹੋ ਸਾਰੇ? ਠੀਕ ਹੋਵੋਗੇ? ਸਤਿ ਸ੍ਰੀ ਅਕਾਲ। ਅੱਜ ਬਸੰਤ ਹੈ ਤੇ ਉਧਰੋਂ ਸਾਨੂੰ ਬਰਾਤ ਹੈ ਤੇ ਮੈਂ ਘਰਿਆਂ ਨੂੰ ਪਤੰਗ ਉਡਾਉਣ ਦਾ ਕਰਨ ਤਾਂ ਜਾਂਦਾ ਨਹੀਂ ਅੱਜ, ਮਹਿਕ ਜਾਊਗਾ। ਲੱਗਿਆ ਪਿਆ ਮਹਿਕ ਟਾਈਮ ਨਾਲ। ਆਪਾਂ ਵੀ ਜਦ ਗਏ। ਲੱਗੇ ਪਏ ਸਾਰੇ। ਹਾਂ, ਕਿੱਥੇ ਆ ਹਰੀ ਜੀ? ਓ। ਕਿਵੇਂ?
10 ਵਜੇ ਮੈਂ ਕਿਹਾ ਤੁਰ ਪੈਣਾ ਤੇ 1.5 ਘੰਟਾ ਰਹਿ ਗਿਆ। ਆਹ ਡੋਰ ਕਿਹਦੀ ਆ? ਮੰਮੀ ਲਿਆਂਦੀ ਸੀ? ਕਦੋਂ? ਇਹਨੇ ਕਿਹੜੇ ਵੇਲੇ ਲਿਆਂਦੀ?
ਪਤਾ ਨਹੀਂ, ਮੈਨੂੰ ਕੀਤਾ, ਮੈਂ ਤਾਂ ਕੋਈ ਨਹੀਂ ਲਿਆ ਕੇ ਦਿੱਤੀ।
ਕਿਹਨੇ ਲਿਆ ਕੇ ਦਿੱਤੀ ਸੀ?
ਅੰਮਾ ਲੜੀ ਜਾਂਦੀ ਹੈ, ਡੋਰ ਕਾਹਤੋਂ ਨਵੀਂ ਲਿਆਂਦੀ ਆ? ਆ ਗਾਲੀ ਕਾਹਤੋਂ ਜਾਂਦਾ?
ਬੂਟ ਕੈਂਸਲ ਹੋ ਗਏ। ਕੀ? ਬੂਟ ਕੈਂਸਲ ਹੋ ਗਏ। ਹਾਂ।
ਪਤਾ ਨਹੀਂ। ਗੁੱਡੂ ਪਤੰਗ ਲੁੱਟਦੀ ਹੋਈ। ਲੱਗ ਗਿਆ।
ਕਿਵੇਂ ਪਰਸ ਦੀ? ਇਹਦੇ ਚ ਮੋਇਸਚਰਾਈਜ਼ਰ।
ਬਠਿੰਡੇ ਚੱਲਦੇ ਹਾਂ। ਹਾਂਜੀ, ਆਪਾਂ ਚੱਲੇ ਆ ਵਿਆਹ ਤੇ ਅੱਜ, ਬਰਾਤ ਤੇ। ਤਿਆਰ ਸ਼ਿਆਰ ਹੋ ਗਏ। ਮਹਿਕ ਬੰਨ੍ਹੇ ਪੱਗ। ਤੇ ਇੱਥੇ ਲੱਗ ਗਿਆ ਫਾਟਕ। ਵਾਹ ਵਾਹ, ਆ ਗਏ ਆਪਾਂ, ਫਰੀਦਕੋਟ ਪਹੁੰਚਣ ਵਾਲੇ ਆ। 50 ਕਿਲੋਮੀਟਰ 60 ਅੱਗੇ ਆ ਹਨਾ। 11 ਵੱਜ ਗਏ, 11:10 ਹੋ ਗਏ। ਤੇ ਹਜੇ ਬਿੰਦਰ ਵਾਲੇ ਘਰੋਂ ਨਹੀਂ ਤੁਰੇਗੇ।
ਇਹ ਤਾਂ ਸ਼ੀਸ਼ਾ ਪਵਾ ਕੇ ਕਾਰ ਦਾ ਇਹ ਵਿੱਚ ਆਉਂਦਾ ਟੁੱਟਿਆ। ਬੀਮੇ 'ਚ ਹੀ ਪੈਣਾ ਇਹ ਤਾਂ। ਲਓ ਜੀ, ਪੈਲਸ ਪਹੁੰਚ ਗਏ।
ਲੱਗਦੀ ਜੋ ਠੰਡ ਮਾਰਦੀ ਅੰਦਰ ਤਾਂ ਮੇਰਾ।
ਜਿੱਥੋਂ ਮਰਜ਼ੀ ਵੰਗਾਂ ਚੜ੍ਹਵਾ ਲਈਂ, ਨੀ ਮਿੱਤਰਾਂ ਦਾ ਨਾਂ ਚੱਲਦਾ। ਨੀ ਮਿੱਤਰਾਂ ਦਾ ਨਾਂ ਚੱਲਦਾ। ਯਾਰੀ ਯਾਰਾਂ ਦੀ ਕਿਤੇ ਅਜ਼ਮਾ ਲਈਂ, ਨੀ ਮਿੱਤਰਾਂ ਦਾ ਨਾਂ ਚੱਲਦਾ।
ਹਾਏ ਮੈਂ ਲੁੱਟੀ ਗਈ, ਕੀ ਦੱਸਾਂ ਕੀ ਕੀ ਖਾਂਦਾ ਮਰਨਾ। ਹਾਏ ਮੈਂ ਲੁੱਟੀ ਗਈ, ਕੀ ਦੱਸਾਂ ਕੀ ਕੀ ਖਾਂਦਾ ਮਰਨਾ। ਹਾਏ ਮੈਂ ਲੁੱਟੀ, ਹਾਏ ਮੈਂ ਲੁੱਟੀ, ਹਾਏ ਮੈਂ ਲੁੱਟੀ ਗਈ, ਕੀ ਦੱਸਾਂ ਕੀ ਕੀ ਖਾਂਦਾ ਮਰਨਾ।
2 ਸਾਲ ਹੋਏ ਆ ਤੈਨੂੰ ਇਹ ਹੱਡਾਂ ਨੂੰ ਪੰਜ ਦੀ ਲੱਗੀ ਆ। ਜੇਬ ਚ ਭਾਵੇਂ ਧੇਲਾ ਨਾ ਮੁੱਕਣ ਨਾ ਦਿੱਤੀ ਡੱਬੀ। ਝੂਠ ਨਾ ਜਾਣੀਂ ਭੋਰਾ ਵੀ, ਸੱਚ ਧੂਰੇ ਵਾਲਾ ਕਹਿੰਦਾ। ਜੀ ਦੀ ਘੂਰ ਤੋਂ ਨੀਵੀਆਂ ਲੱਗਿਆ ਰਹਿੰਦਾ। ਚਾ ਚੁੱਲ੍ਹੇ ਦਾ ਮਾਰ ਮਖਾਨੀ, ਛੱਡ ਮੇਰੇ ਨਾਲ ਲੜਨਾ।
ਵਿਆਹ ਤੇ ਹੁਣ ਅਸੀਂ ਜਾ ਰਹੇ ਹਾਂ ਬਠਿੰਡੇ ਨੂੰ ਤੇ ਆ ਗਏ ਰਸੀਲਾ ਤੇ ਦਿਖਾਤੇ ਹਾਂ।